ਹਾਂਜੀ, ਅੱਜ ਆਪਾਂ ਲੈ ਕੇ ਆਏ ਹਾਂ ਵੈਲਵਟ ਦੇ ਸੂਟ, ਜੋ ਕਿ ਵਿੰਟਰ ਦੇ ਲਈ ਬਹੁਤ ਹੀ ਜ਼ਿਆਦਾ ਇਹ ਸੂਟ ਟ੍ਰੈਂਡਿੰਗ 'ਚ ਚੱਲ ਰਹੇ ਸੀ, ਬਹੁਤ ਜ਼ਿਆਦਾ ਸੇਲ ਹੋ ਰਹੇ ਸੀ। ਇੱਕ ਸੌ ਪਚੱਤਰ ਵੱਡੇ ਪਣੇ 'ਚ ਸ਼ਰਟ ਰਹੇਗੀ ਵੈਲਵਟ ਦੀ, ਨਾਲ ਤੁਹਾਨੂੰ ਬਾਟਮ ਮਿਲੇਗੀ ਕੰਟਰਾਸਟ ਵੈਲਵਟ ਦੀ, ਬਾਟਮ ਤੇ ਵਰਕ ਮਿਲੇਗਾ, ਸਟਾਲ ਰਹੇਗਾ ਪ੍ਰਿੰਟਡ। ਛੇ ਸੌ ਪੰਜਾਹ ਦੇ ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। ਮੈਚਿੰਗ ਸੂਟ ਰਹਿਣਗੇ ਵਿਦਆਊਟ ਦੁਪੱਟਾ। ਇੱਕ ਸੌ ਪਚੱਤਰ ਵੱਡੇ ਪਣੇ 'ਚ ਪ੍ਰਿੰਟਡ ਵੈਲਵਟ ਦੀ ਸ਼ਰਟ ਰਹੇਗੀ, ਕੰਟਰਾਸਟ ਇਸ ਦੇ ਨਾਲ ਫਾਈਨ ਕੁਆਲਿਟੀ ਦੀ ਬਾਟਮ ਰਹੇਗੀ ਪਲੇਨ। ਚਾਰ ਸੌ ਦੇ ਵਿੱਚ ਤੁਸੀਂ ਇਹ ਘਰ ਬੈਠੇ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣੇ ਸਰਦਾਰੀ ਕਲਰ ਨੇ ਔਰ ਲੈਸ ਤੇ ਇਹ ਸਾਰੇ ਸੂਟ ਨੇ, ਲਿਮਟਿਡ ਸਟਾਕ ਹੈ। ਆਪਾਂ ਨੂੰ ਲਾਈਟ ਕਲਰ ਦੀ ਡਿਮਾਂਡ ਆ ਰਹੀ ਸੀ ਕਿ ਲਾਈਟ ਕਲਰ ਤੇ ਪਸ਼ਮੀਨਾ ਲੈ ਕੇ ਆਓ, ਉਹ ਆਪਾਂ ਅੱਜ ਲੈ ਕੇ ਆਏ ਆ। ਆਲ ਓਵਰ ਤੁਹਾਨੂੰ ਪੰਜ ਮੀਟਰ ਸੂਟ ਰਹੇਗਾ। ਸੁਪਰ ਫਾਈਨ ਕੁਆਲਿਟੀ ਦਾ ਇਹ ਆਪਣੇ ਕੋਲ ਪਸ਼ਮੀਨਾ ਰਹੇਗਾ। ਪੰਜ ਸੌ ਪੰਜਾਹ ਦੇ ਵਿੱਚ ਵਿਦਆਊਟ ਦੁਪੱਟਾ ਸੂਟ ਤੁਸੀਂ ਬਾਈ ਕਰ ਸਕਦੇ ਹੋ। ਕਲਰ ਅਵੇਲੇਬਲ ਨੇ, ਪਰ ਲਿਮਟਿਡ ਸਟਾਕ ਆ ਜੀ। ਇਹਨਾਂ ਸੂਟਾਂ ਤੇ ਸੇਲ ਆ, ਲਿਮਟਿਡ ਸਟਾਕ ਆ। ਵੈਲਵਟ ਪ੍ਰਿੰਟ ਸ਼ਰਟ ਰਹੇਗੀ ਇੱਕ ਸੌ ਪਚੱਤਰ ਵੱਡੇ ਪਣੇ 'ਚ, ਬਾਟਮ ਇਸ ਦੇ ਨਾਲ ਇੱਕ ਸੌ ਪਚੱਤਰ ਵੱਡੇ ਪਣੇ 'ਚ ਪਲੇਨ ਰਹੇਗੀ। ਤਿੰਨ ਸੌ ਪੰਜਾਹ ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ ਵਿਦਆਊਟ ਦੁਪੱਟਾ। ਜੋ ਤੁਹਾਨੂੰ ਵੀਡੀਓ ਵਿੱਚ ਸੂਟ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ WhatsApp number mention ਆ, ਉਸ ਤੇ ਆਪਣਾ ਸਕਰੀਨਸ਼ਾਟ ਸੈਂਡ ਕਰਕੇ ਸੂਟ ਬੁੱਕ ਕਰਵਾ ਸਕਦੇ ਹੋ। ਤੁਸੀਂ ਕਿਸੇ ਵੀ ਆਰਡਰ ਤੇ ਸੂਟ ਵੀ ਰੈਡੀ ਕਰਵਾਉਣਾ ਤਾਂ ਉਹ ਵੀ ਆਪਣਾ ਸੈਂਡ ਕਰਕੇ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ ਸੂਟ। ਇਹ ਆਲ ਓਵਰ ਪਸ਼ਮੀਨਾ ਸ਼ਿਮਰ ਰਹੇਗਾ ਜੀ, ਪੰਜ ਮੀਟਰ ਸੂਟ ਵਿਦਆਊਟ ਦੁਪੱਟਾ। ਇਹਦੇ ਵੀ ਵਿੱਚ ਵੀ ਬਹੁਤ ਸਰਦਾਰੀ ਕਲਰ ਨੇ। ਛੇ ਸੌ ਦੇ ਵਿੱਚ ਬਾਈ ਕਰ ਸਕਦੇ ਹੋ ਘਰ ਬੈਠੇ। Thank you ਜੀ।